ਹਾਂਜੀ ਦੋਸਤੋ, ਆਪਾਂ ਪਹੁੰਚੇ ਹਾਂ ਅੱਜ ਫੈਸ਼ਨ ਫਾਰਮਰ ਸਟੋਰ ਕੱਪੜੇ ਵਾਲਾ ਵੀਰ ਦੇ। ਆਜੋ ਤੁਹਾਨੂੰ ਦਿਖਾਉਣੇ ਆ ਨਵੇਂ ਨਵੇਂ ਬ੍ਰਾਂਡ ਭਰਾ ਦੇ ਕੋਲ ਆਇਆ ਜੀ। ਤੇ ਆਓ ਚੱਲ ਕੇ ਦਿਖਾਉਣੇ ਆ ਤੁਹਾਨੂੰ ਬਿਲਕੁਲ ਵਾਜਬ ਰੇਟਾਂ ਤੇ ਬਹੁਤ ਵਧੀਆ ਕੱਪੜਾ, ਟੀ-ਸ਼ਰਟਾਂ, ਲੋਅਰ, ਗਰਮੀਆਂ ਦੇ ਹਰ ਤਰ੍ਹਾਂ ਦਾ ਕੱਪੜਾ ਬਾਈ ਦੇ ਕੋਲ ਮਿਲਦਾ। ਬਾਕੀ ਆਜੋ ਆਪਾਂ ਭਰਾ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਜੀ। ਤੇ ਬਾਕੀ ਫੋਨ ਨੰਬਰ ਵੀ ਉੱਤੇ ਦਿੱਤਾ ਹੋਇਆ ਜੀ, ਜਦੋਂ ਮਰਜ਼ੀ ਸੰਪਰਕ ਕਰੋ ਭਰਾ ਦੇ ਨਾਲ। ਤੇ ਵੇਖੋ ਹਰ ਤਰ੍ਹਾਂ ਦਾ ਕੱਪੜਾ ਭਰਾ ਦੇ ਕੋਲ, ਲਵਲੀ ਵੀਰ ਸਿਰੇ ਸਿਰੇ ਦੇ ਕੱਪੜੇ ਲਿਆਉਂਦਾ ਜੀ ਬ੍ਰਾਂਡਡ। ਬਾਕੀ ਆਜੋ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਭਰਾ ਦੇ ਨਾਲ। ਤੇ ਜੰਗੀ ਪੱਧਰ ਦਾ ਹਰ ਇੱਕ ਸਮਾਨ ਇੱਥੇ ਜਦੋਂ ਮਰਜ਼ੀ ਤੁਸੀਂ ਖਰੀਦ ਸਕਦੇ ਜੇ। ਬਾਕੀ ਹੋਰ ਵੀ ਵੀਰ ਆਪਾਂ ਨੂੰ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਫਤਿਹ। ਜੀ ਵਾਹ, ਕਿਹੜਾ ਬ੍ਰਾਂਡ ਆ ਗਿਆ ਜੀ ਇਹ?
ਵੀਰ ਜੀ, ਟੀ-ਸ਼ਰਟਾਂ ਆ ਚੁੱਕੀਆਂ ਆਪਣੇ ਕੋਲ ਜਰਸੀ ਦੇ ਵਿੱਚ, ਵਧੀਆ ਡਬਲ ਪ੍ਰਿੰਟ ਦੇ ਵਿੱਚ।
ਜੀ।
ਕਾਟਨ ਲਾਈਕਰਾ ਕੱਪੜਾ ਹੋਊਗਾ, ਰੰਗ ਦੀ ਫੁੱਲ ਗਰੰਟੀ ਹੋਊਗਾ, ਡਿਜ਼ਾਈਨ ਬਹੁਤ ਮਿਲ ਜਾਣਗੇ। ਚੈੱਕ ਕਰਾ ਦਿੰਦੇ ਤੁਹਾਨੂੰ, ਵੀਡੀਓ ਭਾਵੇਂ ਲੰਮੀ ਹੋ ਜਾਏ ਥੋੜੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੁਹਾਨੂੰ ਚੈੱਕ ਕਰਾਈ ਜਾਂਦੇ ਆ।
ਬਿਲਕੁਲ ਜੀ, ਵੀਡੀਓ।
ਬਾਕੀ ਆਪਣੇ ਕੋਲ ਦੂਜੇ ਤੀਜੇ ਦਿਨ ਹੀ ਸਟਾਕ ਨਵਾਂ ਆਉਂਦਾ ਹੀ ਰਹਿੰਦਾ।
ਬਿਲਕੁਲ ਜੀ, ਵਾਹ ਜੀ ਵਾਹ, ਦੇਖੋ।
ਭਰਾਵਾਂ ਦਾ ਸਾਥ ਬਹੁਤ ਆ, ਉਹਨਾਂ ਦੇ ਸਾਥ ਨਾਲ ਫਿਰ ਆਪਾਂ ਨੂੰ ਨਵੇਂ ਨਵੇਂ ਆਰਟੀਕਲ ਲਿਆਉਣੇ ਪੈਂਦੇ ਆ ਦੂਜੇ ਤੀਜੇ ਦਿਨ।
ਵਾਹ ਜੀ ਵਾਹ, ਭਰਾਵਾਂ ਦੀ ਹਰ ਇੱਕ ਫਰਮਾਇਸ਼ ਪੂਰੀ ਕਰਦਾ ਬਾਈ ਜੀ। ਜਿਹੜਾ ਵੀ ਵੀਰ ਨੇ ਕਿਸੇ ਨੇ ਮੰਗ ਕਰਤੀ, ਉਸੇ ਤਰ੍ਹਾਂ ਦਾ ਬਿਲਕੁਲ ਜੀ ਬਿਲਕੁਲ, ਦੂਸਰੇ ਤੀਸਰੇ ਦਿਨ।
ਹਾਜ਼ਰ ਹੋਊ। ਡਿਜ਼ਾਈਨ ਚੈੱਕ ਕਰੋ।
ਵਾਹ ਜੀ ਵਾਹ, ਡਿਜ਼ਾਈਨ ਚੈੱਕ ਕਰਦੇ ਜਾਓ ਬਾਈ ਜੀ, ਦੇਖ ਸਕਦੇ ਆ ਤੁਸੀਂ, ਕਿਆ ਬਾਤਾਂ ਹੈ ਜੀ। ਤੇ ਵੀਡੀਓ ਸ਼ੇਅਰ ਕਰੋ ਜੀ ਵੱਧ ਤੋਂ ਵੱਧ ਤੇ ਵੀਰ ਦੀ ਸ਼ਾਪ ਤੇ ਪਹੁੰਚੋ ਨੇੜੇ, ਧੰਨ ਧੰਨ ਬਾਬਾ ਵੀਰ ਸਿੰਘ ਗੁਰਦੁਆਰੇ ਤੋਂ ਥੋੜਾ ਜਿਹਾ ਅੱਗੇ ਜਾ ਕੇ ਜੀ, ਅੱਡੇ ਵੱਲੋਂ ਜਦੋਂ ਆਪਾਂ ਆਉਣੇ ਆ ਜੀ ਸਭਰਾ ਅੱਡੇ ਤੋਂ।
ਕਾਲਰ ਦੇ ਵਿੱਚ ਵੀ ਡਿਜ਼ਾਈਨ ਵਾਧੂ ਮਿਲ ਜਾਣਗੇ ਤੁਹਾਨੂੰ, ਦੋ ਚਾਰ ਸੈਂਪਲ ਵਿਖਾ ਦਿੰਦੇ ਆ ਇਹਦੇ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਡਿਜ਼ਾਈਨ ਵਾਧੂ ਮਿਲ ਜਾਣਗੇ। ਬਾਕੀ ਆਪਣਾ ਇੰਸਟਾਗ੍ਰਾਮ ਦਾ ਪੇਜ ਹੈਗਾ ਫੈਸ਼ਨ ਫਾਰਮਰ ਸਭਰਾ, ਉਹਦੇ ਉੱਤੇ ਸਾਰੀਆਂ ਫੋਟੋਆਂ ਅਪਡੇਟ ਮਿਲਦੀ ਹੁੰਦੀ ਹੈ, ਉਹ ਚੈੱਕ ਕਰਦੇ ਰਿਹਾ ਕਰੋ।
ਬਿਲਕੁਲ ਜੀ ਬਿਲਕੁਲ।
ਤੇ ਆਫਰ ਆਪਣੇ ਕੋਲ ਹੁਣ ਚੱਲਣ ਦੀ ਐਨਐਸ ਲੋਅਰ ਦੇ ਉੱਤੇ 1000 ਦੇ ਤਿੰਨ ਪੀਸ ਮਿਲਣਗੇ।
ਜੀ।
ਮੇਲੇ ਤੱਕ ਆਫਰ ਰਹੂਗੀ ਲੋਅਰਾਂ ਦੀ।
ਵਾਹ ਬਈ ਵਾਹ।
1000 ਦੇ ਤਿੰਨ ਪੀਸ ਮਿਲਣਗੇ, ਇਹਦੇ ਵਿੱਚ ਮਿਲਣਗੇ ਬੈਲ ਬਾਟਮ ਦੇ ਵਿੱਚ, ਸਕੈਚਰ ਦੇ ਵਿੱਚ, ਡਿਜ਼ਾਈਨ ਵੱਖੋ ਵੱਖ ਆ।
ਵਾਹ ਜੀ, ਆ ਵੇਖੋ ਬਹੁਤ ਸੋਹਣਾ ਕੱਪੜਾ ਜੀ। ਤੇ ਲੋਅਰ ਹਰ ਤਰ੍ਹਾਂ ਦੇ, ਐਡੀਡਾਸ।
ਬਾਕੀ ਕ੍ਰੈਸ਼, ਲਾਈਕਰਾ, ਡੋਬੀ ਕ੍ਰੈਸ਼, ਵਧੀਆ ਹੈਵੀ ਕੁਆਲਟੀਆਂ ਦੇ ਵਿੱਚ ਵੀ ਲੋਅਰ ਵਾਧੂ ਮਿਲ ਜਾਣਗੇ।
ਵਾਹ ਬਈ ਵਾਹ, ਦੇਖੋ।
ਚੈੱਕ ਕਰੋ ਫਸਟ ਕਾਪੀਆਂ ਦੇ ਵਿੱਚ।
ਕਿਆ ਬਾਤ ਹੈ ਜੀ, ਵੇਖੋ ਤੁਸੀਂ, ਰੂਹ ਖੁਸ਼ ਹੋ ਜਾਂਦੀ ਹੈ ਭਰਾ ਜੀ, ਕਿਉਂਕਿ ਹਰ ਇੱਕ ਭਰਾ ਜਿਹੜਾ ਵੱਡੀ ਗਿਣਤੀ 'ਚ ਇੱਥੇ ਭਰਾ ਜਿਹੜੇ ਇੱਥੇ ਪਹੁੰਚਦੇ ਆ ਜਿਹੜੇ, ਕਿਉਂਕਿ ਕਿਤੇ ਉਹ ਚੀਜ਼ ਨਾ ਮਿਲੇ ਤੇ ਸਮਝ ਲਓ ਵੀ ਇਹ ਵੀਰ ਦੇ ਕੋਲ ਹਰ ਤਰ੍ਹਾਂ ਦੀ ਚੀਜ਼
ਡਿਜ਼ਾਈਨ ਚੈੱਕ ਕਰ ਲਓ ਵੀਰ ਜੀ, ਵਾਧੂ ਡਿਜ਼ਾਈਨ ਮਿਲ ਜਾਣਗੇ।
ਡਿਜ਼ਾਈਨ ਹਰ ਇੱਕ ਕਾਲਰ ਵਾਲਾ, ਗੋਲ ਗਲੇ ਵਾਲੇ ਚਸ਼ਮੇ ਬਾਈ ਜੀ ਬ੍ਰਾਂਡਡ।
24, 26, 28 ਬਾਟਮ ਤੱਕ ਲੋਅਰ ਮਿਲ ਜਾਂਦੇ ਆ, ਪੌਜਾ ਖੁੱਲਾ ਜਿੱਡਾ ਮਰਜ਼ੀ ਮੰਗਦੇ ਆ, ਛੋਟਾ ਹੀ ਮਿਲ ਜੂਗਾ।
ਵਾਹ ਵੀ ਵਾਹ, ਕਿਆ ਬਾਤਾਂ ਜੀ। ਤੁਸੀਂ ਦੇਖ ਸਕਦੇ ਆ, ਵੀਡੀਓ ਸ਼ੇਅਰ ਕਰੀ ਹੈ ਜੀ, ਹਰ ਤਰ੍ਹਾਂ ਦੇ ਬ੍ਰਾਂਡਡ ਕੱਪੜੇ ਵੀਰ ਲੈ ਕੇ ਆਉਂਦਾ ਹੈ ਜੀ।
ਆ ਚੈੱਕ
ਜਿਹੜਾ ਚੰਡੀਗੜ੍ਹ ਅਜੇ ਬਾਅਦ ਚ ਚੱਲਦਾ ਡਿਜ਼ਾਈਨ, ਤਾਂ ਬਾਈ ਦੇ ਕੋਲ ਪਹਿਲੋਂ ਬਿਲਟੀ ਪਹੁੰਚੀ ਹੁੰਦੀ ਹੈ ਵੀ ਵੀਰ ਜੀ ਇਹ ਕੱਪੜਾ ਆ ਰਿਹਾ ਹੈ ਜੀ।
ਕਰੋ,
ਤੇ
ਚੈੱਕ ਕਰੋ,
ਚੈੱਕ ਕਰ ਦਿਓ ਬਾਈ ਜੀ, ਵੇਖੋ ਕਰਾਂ ਲੀਕਾਂ ਵਾਲੇ ਹਰ ਤਰ੍ਹਾਂ ਦਾ ਡਿਜ਼ਾਈਨ ਆ ਭਰਾ ਦੇ ਕੋਲ ਬਾਈ ਜੀ, ਮਨ ਖੁਸ਼ ਹੋ ਜਾਂਦਾ ਜੀ।
ਆ ਚੈੱਕ ਕਰੋ। ਬਾਕੀ ਆਪਣੇ ਪੇਜ ਦੇ ਉੱਤੇ ਸਾਰੀਆਂ ਫੋਟੋਆਂ ਪਾਈਆਂ ਹੋਈਆਂ, ਉੱਤੇ ਚੈੱਕ ਕਰ ਸਕਦੇ ਜੇ।
ਇੰਸਟਾਗ੍ਰਾਮ ਪੇਜ ਤੇ ਬਾਈ ਜੀ ਕੀ?
ਫੈਸ਼ਨ ਫਾਰਮਰ ਆਪਣੇ ਪੇਜ ਦਾ ਨਾਮ ਜੀ, ਫੈਸ਼ਨ ਫਾਰਮਰ ਸਭਰਾ, ਉਹਦੇ ਉੱਤੇ ਅਪਡੇਟ ਮਿਲਦੀ ਰਹਿੰਦੀ ਹੈ ਜੀ।
ਬਿਲਕੁਲ ਜੀ ਬਿਲਕੁਲ। ਤੇ ਉੱਤੇ ਹਰ ਇੱਕ ਬਿਲਕੁਲ ਜੀ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਕੱਪੜੇ ਬਾਈ ਜੀ ਵੀਰ।
ਹਾਂਜੀ, ਤੇ ਬਾਕੀ ਮੇਲੇ ਤੱਕ ਆਫਰ ਚੱਲੂਗੀ, 1000 ਰੁਪਏ ਦੇ ਤਿੰਨ ਲੋਅਰ NS ਦੇ
ਲਵਲੀ ਜੀ, ਵੱਡਾ ਸਾਈਜ਼ ਹੈਗਾ।
ਵਾਹ ਜੀ ਵਾਹ, 27 ਵਿਸਾਖ ਦੇ।
ਤੇ 27 ਵਿਸਾਖ ਦੇ ਮੇਲੇ ਦੇ ਲਾਗੇ ਆਪਾਂ ਪੈਂਟ ਸ਼ਰਟ ਦੇ ਉੱਤੇ ਆਫਰ ਵੀ ਦੇਵਾਂਗੇ ਭਰਾਵਾਂ ਨੂੰ।
ਵਾਹ ਜੀ ਵਾਹ, ਵੀਰ ਬੜੇ ਆਫਰ ਦਿੰਦਾ ਜੀ।
ਸ਼ਰਟ ਤਿਆਰ ਹੁੰਦੀ ਆਪਣੀ, ਉਹਦੇ ਉੱਤੇ ਆਪਾਂ ਆਫਰ ਦੇਵਾਂਗੇ ਭਰਾਵਾਂ ਨੂੰ, ਜਿੰਨਾ ਵੀ ਫਾਇਦਾ ਹੋ ਸਕੇ ਆਪਾਂ ਕਰੀਦਾ ਭਰਾਵਾਂ ਨੂੰ।
ਬਿਲਕੁਲ ਜੀ ਬਿਲਕੁਲ।
ਬਾਕੀ ਕੱਪੜੇ ਦੀ ਕੁਆਲਿਟੀ ਹੋਊਗੀ, ਜ਼ਿੰਮੇਵਾਰੀ ਸਾਡੀ ਆ ਕੱਪੜੇ ਦੀ, ਕਿ ਪੈਸੇ ਅਸੀਂ ਲੈਣੇ ਆ, ਜ਼ਿੰਮੇਵਾਰੀ ਬਣਦੀ ਵੀ ਆ ਜੀ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਕੋਈ ਚੀਜ਼ ਮਾੜੀ ਨਿਕਲੇ ਵਾਪਸੀ ਕਰਕੇ ਅਗਲੇ ਨੂੰ ਚੀਜ਼ ਵਧੀਆ ਦੇ।
ਵਾਹ ਜੀ, ਆਹ ਬੜੀ ਵੱਡੀ ਗੱਲ ਆ, ਨਹੀਂ ਤਾਂ ਭਾਊ ਜੀ ਅਗਲੇ ਆਂਦੇ ਆ ਫੈਸ਼ਨ ਦੇ ਤੌਰ ਤੇ ਗਰੰਟੀ ਦੀ ਇੱਛਾ ਨਾ ਰੱਖੋ,
ਹਾਂਜੀ, ਗਰੰਟੀ ਨਹੀਂ ਦਿੰਦਾ ਕੋਈ ਵੀ ਜੀ,
ਵੱਡਾ ਸਾਈਜ਼ ਨਹੀਂ ਹੈਗਾ ਇਸ ਸਾਈਜ਼।
ਤੇ ਇਹ ਵੀਰ ਆਂਦਾ ਵੀ ਪੂਰੀ ਜ਼ਿੰਮੇਵਾਰੀ ਦੇ ਨਾਲ, ਕਿਉਂਕਿ ਜਦੋਂ ਵਿਸ਼ਵਾਸ ਹੁੰਦਾ ਹੈ ਜੀ ਕੱਪੜੇ ਦੇ।
ਜ਼ਿੰਮੇਵਾਰੀ ਹੁੰਦੀ ਆ ਆਪਣੀ। ਆਪਣੇ ਤੇ ਭਰਾ ਵਿਸ਼ਵਾਸ ਵੀ ਤਾਂ ਹੀ ਕਰਦੇ ਆ ਵੀਰ ਜੀ, ਕਿ ਨਹੀਂ ਤੇ ਅੱਜ ਕੱਲ੍ਹ ਸ਼ਹਿਰਾਂ ਨੂੰ ਭੱਜਦੇ ਆ, ਆਪਣੇ ਪਿੰਡ 'ਚ ਰਹਿ ਕੇ ਵੀਰ ਬਹੁਤ ਪਿਆਰ ਦਿੰਦੇ ਆ ਆਪਾਂ ਨੂੰ, ਸਾਥ ਦਿੰਦੇ ਆ ਆਪਣਾ।
ਕਰਦੇ ਆ। ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਤੇ ਸ਼ਾਪ ਕਿੰਨੇ ਵਜੇ ਸਵੇਰੇ?
ਤੇ 8 ਵਜੇ ਵੀਰੇ ਓਪਨ ਹੋ ਜਾਂਦੀ ਸ਼ਾਪ, 8 ਤੋਂ 8 ਵਜੇ ਤੱਕ ਸ਼ਾਪ ਖੁੱਲ੍ਹੀ ਹੁੰਦੀ ਹੈ।
8 ਤੋਂ 8 ਵਜੇ ਤੱਕ ਜੀ, ਜਦੋਂ ਮਰਜ਼ੀ ਤੁਸੀਂ ਪਹੁੰਚ ਸਕਦੇ ਜੀ ਨੇੜੇ ਗੁਰਦੁਆਰਾ ਸਾਹਿਬ ਦੇ।
ਹਾਂਜੀ,
ਵੇਖੋ ਹਰ ਤਰ੍ਹਾਂ ਦੇ ਧੰਨ ਧੰਨ ਬਾਬਾ ਵੀਰ ਸਿੰਘ ਗੁਰਦੁਆਰਾ ਸਾਹਿਬ ਦੇ ਨੇੜੇ ਆ ਜੀ।
ਬਾਬਾ ਵੀਰ।
ਥੋੜ੍ਹਾ ਜਿਹਾ ਅੱਗੇ ਜਾ ਕੇ ਜਦੋਂ ਆਪਾਂ ਅੱਡੇ ਵਾਲੀ ਸਾਈਡ ਤੋਂ ਆਵਾਂਗੇ ਤੇ ਵੇਖੋ ਤੁਸੀਂ ਡਿਜ਼ਾਈਨ ਚੈੱਕ ਕਰੋ ਭਾਊ ਜੀ, ਕਰਾਂ ਮਨ ਖੁਸ਼ ਹੋ ਜਾਂਦਾ ਬਾਈ ਜੀ। ਕਰਾਂ ਇੱਧਰ ਵੇਖੋ, ਭਾ ਸਾਡਾ ਪਾ ਪਾ ਕੇ ਫਿੱਟ ਕਰ ਕਰਕੇ ਵੇਖਣ ਦੇ ਆ ਬਾਈ ਜੀ, ਕਰਾਂ ਪਤਾ ਲੱਗਦਾ ਏ ਵੀ ਇਹ ਨਹੀਂ ਗੱਲ, ਪਾ ਕੇ ਚੈੱਕ ਕਰੋ ਮੌਕੇ 'ਤੇ, ਜੇ ਕੋਈ ਤੁਹਾਨੂੰ ਫਰਕ ਲੱਗਦਾ ਤਾਂ ਤੁਰੰਤ ਮਸਲੇ ਦਾ ਹੱਲ ਕੀਤਾ ਜਾਊਗਾ ਜੀ।
ਹਾਂਜੀ, ਹੱਲ ਕੀਤਾ ਜਾਂਦਾ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ।
ਤੇ ਵੱਧ ਤੋਂ ਵੱਧ ਵੀਡੀਓ ਕਰ ਦਿਓ ਸ਼ੇਅਰ। ਬਾਕੀ ਚਸ਼ਮੇ ਵੀ ਆਪਣੇ ਕੋਲ ਬ੍ਰਾਂਡਡ ਆਉਂਦੇ ਜੀ,
ਸਾਰਾ ਕੋਈ ਵੀਰ ਜੀ, ਚਸ਼ਮੇ ਵੀ ਆਪਣੇ ਕੋਲ ਫਸਟ ਕਾਪੀਆਂ ਹੁੰਦੀਆਂ ਸਾਰੇ ਮਿਲ ਜਾਂਦੇ।
ਫਸਟ ਕਾਪੀਆਂ ਚੰਗੇ ਸਿਰੇ ਦੇ।
ਹਾਂ, ਬੈਗ, ਸਾਈਡ ਬੈਗ, ਚਸ਼ਮੇ, ਸੌਕਸ, ਪਰਫਿਊਮ, ਅਸੈਸਰੀ ਦਾ ਸਾਰਾ ਸਮਾਨ ਹੀ ਮਿਲ ਜਾਂਦਾ ਵੀਰ ਜੀ।
ਹਾਂਜੀ, ਵਾਹ ਜੀ ਵਾਹ। ਬਾਕੀ ਤੁਸੀਂ ਦੇਖ ਸਕਦੇ ਆ ਤੇ ਵੀਡੀਓ ਕਰੋ ਵੀਰ ਦੀ ਸ਼ੇਅਰ, ਤੇ ਬਾਕੀ ਲਓ ਲਾਭ, ਤੇ ਜਿਹੜਾ ਹੋਰ ਵੀ ਕੋਈ ਚੀਜ਼ ਤੁਹਾਨੂੰ ਸਹੂਲਤ ਆ ਬਾਈ ਜੀ ਪੂਰੀ ਮਿਲੂਗੀ। ਬਾਕੀ ਤੁਸੀਂ ਭਰਾ ਦੇ ਨਾਲ ਨਵੀਂ ਨਵੀਂ ਆਈਟਮਾਂ ਪਾਉਂਦਾ ਰਹਿੰਦਾ ਆਪਣੇ ਇੰਸਟਾਗ੍ਰਾਮ 'ਤੇ ਜੀ।
ਹਾਂਜੀ।
ਫੈਸ਼ਨ ਫਾਰਮਰ।
ਜਿਹੜਾ ਵੀਰ ਫੋਲੋ ਕਰਕੇ ਆਊਗਾ, ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਹੋਰ ਡਿਸਕਾਊਂਟ ਦਿੱਤਾ ਜਾਊਗਾ।
ਵਾਹ ਜੀ ਵਾਹ, ਵੱਧ ਤੋਂ ਵੱਧ ਜਿਹੜਾ ਵੀਰ ਦੀ ਵੀਡੀਓ ਗਰੁੱਪਾਂ ਦੇ ਵਿੱਚ ਸ਼ੇਅਰ ਕਰੂਗਾ ਜੀ, ਉਹਨੂੰ ਹੋਰ।
ਹਾਂਜੀ, ਆਪਣੀ ਜਿਹੜੀ ਵੀਡੀਓ ਵੇਖ ਕੇ ਵੀਰ ਸ਼ੇਅਰ ਕਰਕੇ ਆਉਣਗੇ, ਆ ਕੇ ਦੱਸਣਗੇ ਕਿ ਅਸੀਂ ਇਸ ਪੇਜ ਤੋਂ ਵੀਡੀਓ ਵੇਖ ਕੇ ਆਏ ਹਾਂ।
ਬਿਲਕੁਲ ਜੀ ਬਿਲਕੁਲ।
ਉਹਨਾਂ ਨੂੰ ਜਿੰਨਾ ਵੀ ਹੋ ਸਕਿਆ ਉਹਨਾਂ ਦਾ ਫਾਇਦਾ ਕੀਤਾ ਜਾਊਗਾ।
ਵਾਹ ਜੀ ਵਾਹ। ਤੇ ਵਾਹ ਆ ਬਾਈ ਜੀ, ਹੋਰ ਫਾਇਦੇ ਦੀ ਗੱਲ ਆ ਭਾਈ ਜੀ, ਜਿਹੜੋ ਵੀ ਤੁਸੀਂ ਗਰੁੱਪਾਂ 'ਚ ਵੀਡੀਓ ਸ਼ੇਅਰ ਕਰਕੇ ਤੇ ਵੀਰ ਨੂੰ ਵੱਧ ਤੋਂ ਵੱਧ ਇੰਸਟਾਗ੍ਰਾਮ ਤੇ ਸਟੋਰੀਆਂ ਲਾਓ ਤੇ YouTube ਤੇ ਲਾਓ, ਫੇਸਬੁੱਕ ਪੇਜ ਤੇ ਲਾਓ, ਕਿਉਂਕਿ ਤਿੰਨਾਂ ਚੈਨਲਾਂ ਤੇ ਆਪਾਂ ਇਹ ਵੀਡੀਓ ਪਾਵਾਂਗੇ ਜੀ।
ਹਾਂਜੀ। ਹਾਂਜੀ।
ਤੇ
ਆ ਕੇ ਆਪਾਂ ਨੂੰ ਵੀਰ ਦੱਸ ਸਕਦੇ ਕਿ ਅਸੀਂ ਵੀਡੀਓ ਸ਼ੇਅਰ ਕੀਤੀ ਹੈ, ਉਹਨਾਂ ਨੂੰ ਜਿੰਨਾ ਵੀ ਹੋ ਸਕਿਆ ਫਾਇਦਾ ਕੀਤਾ ਜਾਊਗਾ।
ਤੇ ਸਕਰੀਨਸ਼ਾਟ ਲੈ ਲਓ ਨਾਲ ਜੀ।
ਸਕਰੀਨਸ਼ਾਟ ਲੈ ਕੇ।
ਬਿਲਕੁਲ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।